ਗੱਡੀ ਸਵੇਰ ਹੀ ਜਨਮ ਦਿਨ ਵਾਲੇ ਮੁੰਡੇ ਦੇ ਨਾਲ ਇੱਕ ਭਿਆਨਕ ਹਾਦਸਾ ਹੋਇਆ ਹੈ ਜਿਸ ਦੇ ਵਿੱਚ ਉਹ ਘਰ ਤੋਂ ਚੰਗਾ ਭਲਾ ਕਾਰਵਾਸ਼ ਕਰਵਾਉਣ ਤੇ ਲਈ ਗਿਆ ਹੋਇਆ ਸੀ ਉਸਨੇ ਆਪਣਾ 18ਵਾਂ ਜਨਮ ਦਿਨ ਮਨਾਣਾ ਸੀ ਅਤੇ ਇਸ ਲਈ ਘਰ ਤੇ ਵਿੱਚ ਤਿਆਰੀਆਂ ਚੱਲ ਰਹੀਆਂ ਸੀ ਪਰ ਇਸ ਤਰ੍ਹਾਂ ਸਾਲ ਦੇ ਮੁੰਡੇ ਤੇ ਨਾਲ ਜੋ ਕਿ ਆਪਣੀ ਕਾਰਵਾਸ਼ ਕਰਵਾਉਣ ਤੋਂ ਬਾਅਦ ਵਾਪਸ ਘਰ ਨੂੰ ਪਰਤ ਰਿਹਾ ਸੀ ਇੱਕ ਹਾਦਸਾ ਹੋਇਆ ਕਿਹਾ ਇਹ ਹੀ ਜਾ ਰਿਹਾ ਹੈ ਕਿ ਗੱਡੀ ਓਵਰ ਸਪੀਡ ਸੀ ਜਿਸ ਤੋਂ ਬਾਅਦ ਉਹ ਉੱਥੇ ਜਾ ਕੇ ਟਰੇਡ ਦੇ ਨਾਲ ਟਕਰਾਈ ਹੈ ਅਤੇ ਮੌਕੇ ਤੇ ਹੀ ਮੁੰਡੇ ਨੇ ਜ਼ਖਮ ਚੁਟ ਦਿੱਤਾ ਸੁਲਤਾਨਪੁਰ ਲੋਧੀ ਦੇ ਦਿਨਪੰਦੇ ਉੱਚਾ ਪਿੰਡ ਦਾ ਇਹ ਮਾਮਲਾ ਦੇਖੋ ਕਿ ਇੱਕ ਨੌਜਵਾਨ ਮੁੰਡੇ ਦੀ jaan jaan ਤੋਂ ਬਾਅਦ ਪਰਿਵਾਰ ਹੈਰਾਨ ਹੈ ਕਿ ਕਿੰਝ ਮਿੰਟਾਂ ਦੇ ਵਿੱਚ ਇੰਨੀ ਮਾਰੀ ਘਟਨਾਵਾਂ ਦੇ ਨਾਲ ਵਾਪਰ ਚੁੱਕੀ ਹੈ ਉਹ ਮੁੰਡਾ ਜਿਸ ਦਾ 18ਵਾਂ ਜਨਮ ਦਿਨ ਪਰਿਵਾਰਿਕ ਮੈਂਬਰਾਂ ਨੇ ਮਨਾਵਾ ਸੀ ਉਸ ਤੋਂ ਪਹਿਲਾਂ ਉਸਦੇ ਨਾਲ ਇੱਕ ਹਾਦਸਾ ਹੋ ਗਿਆ ਅੱਜ ਪਰਿਵਾਰ ਦਾ ਉਹ ਹਾਲ ਹੈ ਜੋ ਕਿ ਦੇਖਿਆ ਨਹੀਂ ਜਾਣਾ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਇਹ ਮੁੰਡਾ ਪਹਿਲਵਾਨੀ ਕਰਦਾ ਸੀ ਪਹਿਲਵਾਨ ਸੀ ਅਤੇ ਹਟਾ-ਕਟਾ ਨੌਜਵਾਨ ਇੱਕੋ ਹੀ ਝਟਕੇ ਦੇ ਵਿੱਚ ਖਤਮ ਹੋ ਗਿਆ। ਬੋਟਲਾ ਦੇ ਤਿੰਪੰਡੇ ਪਿੰਡ ਤੋਂ ਹੀ ਖਬਰ ਸਾਹਮਣੇ ਆਈ ਜਿੱਥੇ ਇੱਕ ਨੌਜਵਾਨ ਮੁੰਡੇ ਦੀ ਜਨਮਿਤਪੰਨਾ ਚਾਂਚੀ ਦੇ। ਹਾਂਜੀ ਸਰ ਕੀ ਨਾਮ ਤੁਹਾਡਾ? ਸੰਦੀਪ ਸਿੰਘ ਭਾਜੀ। ਸੰਦੀਪ ਸਿੰਘ ਜੀ ਜਿਹੜੀ ਰਾਤ ਪੋਰਲ ਪੰਪ ਦੇ ਸਾਹਮਣੇ ਘਟਰਾਵਾਪਰੀ ਉਹ ਕਿਵੇਂ ਵਾਪਰੀ ਆ? ਭਾਜੀ ਮੈਂ ਰਾਤ ਪੰਪ ਤੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕੇ ਦੀ ਆਵਾਜ਼ ਆਈ। ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਵਾਂ ਭਾਜੀ। ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ 5-7 ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹ ਗਏ ਆ ਉੱਥੇ ਮੈਂ ਉਤਮ ਵੀਰ ਬੈਠਾ ਏ ਉਹ ਲੰਮੇ ਪੈ ਗਏ ਜਿਹਨਾਂ ਦਾ ਐਕਸੀਡੈਂਟ ਹੋਇਆ ਜਿਹਨਾਂ ਦਾ ਐਕਸੀਡੈਂਟ ਹੋਇਆ ਹੈ ਨਾ ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ ਹਾਂਜੀ ਹਾਂਜੀ ਇੱਕੋ ਪਿੰਡ ਦੇ ਭਾਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਆਪਣਾ ਭਰਾ ਹੀ ਆ ਠੀਕ ਹੈ ਕੀ ਦੇਖਿਆ ਤੁਸੀਂ ਮੌਕੇ ਤੇ ਮੌਕੇ ਤੇ ਭਾਜੀ ਫਿਰ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ ਜੀ ਤੇ ਉਤਮ ਵੀ ਭਾਜੀ ਵੀ ਪਿਆ ਸੀ ਇਦਾਂ ਲੰਮੇ ਸੀ ਉਹ ਪੈਰ ਉਹਨਾਂ ਦੇ ਘਰ ਦੇ ਵਿੱਚ ਹੀ ਉਕੇ ਜਦੋਂ ਮੈਂ ਦੇਖਿਆ ਦੁੱਖਿਆ ਤੇ ਲੱਗੇ ਜਿਹੜੇ ਹੋਰ ਬੰਦੇ ਗਏ ਫੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਫੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇ ਸ਼ਹਿਰ ਲੈ ਗਏ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇ ਮਿੱਥ ਕੁਝ ਕਰਤਾ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਤੇ ਬਾਅਦ ਚੋਂ ਫੇ ਘਰੇ ਲੰਦਾ ਸੀ ਤੇ ਇੱਕ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਕੋਈ ਵੀ ਕਿ ਆ ਸਕਿਓ ਆਪਰ ਆ ਨਹੀਂ ਭਾਜੀ ਉਹਨਾਂ ਨੂੰ ਤਾਂ ਖੜਕੇ ਦੀ ਆਵਾਜ਼ ਆਈ ਮੈਂ ਫੇ ਉੱਠ ਕੇ ਗਿਆ ਜੀ ਜੀ ਭਾਈ ਬੰਦੇ ਦੋ ਸੀ ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ ਫਿਰ ਗੱਡੀ ਦੂਹ ਤਨੇ ਹਿੱਸਿਆਂ ਦੇ ਵਿੱਚ ਫਿੱਲਰੀ ਪਈ ਪਹਿਲੋਂ ਸਾਨੂੰ ਇੱਕ ਚੀਜ਼ ਹੀ ਦਿਖੀ ਆ ਦੂਜੀ ਜਿਹੜੀ ਬਾਹਰੋਂ ਦਿਖੀ ਕਿਉਂਕਿ ਉੱਥੇ ਛਾਪੀਆਂ ਹੀ ਭਾਜੀ ਨੇ ਰਵੋਈ ਜੀ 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 ਹਾਂ ਜਦੋਂ ਲੱਭ ਤੇ ਰਹੇ ਫੇਰ ਪਤਾ ਲੱਗਾ ਜਿੱਦਾਂ ਸਾਈਡਾਂ ਦੇ ਗੱਡੀ ਗੁੱਡੀ ਨਾ ਗਈ ਫੇਰ ਚੈਸੀ ਦਾ ਪਤਾ ਲੱਗਾ ਠੀਕ ਹੈ ਹਾਂਜੀ ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਆ ਹਾਂਜੀ ਹਾਂਜੀ ਖਿਲਰਿਆ ਹੈ ਭਾਜੀ ਕਾਫੀ ਦੂਰ ਤੱਕ ਹੀ ਕੋਈ ਚੱਕਾ ਕਿਤੇ ਸੀ ਕੋਲਸੈਂਸਰ ਕਿਸੇ ਬੰਨੇ ਨੂੰ ਚਲ ਗਿਆ ਠੀਕ ਹੈ ਇੰਜਣ ਕਿਤੇ ਆ ਡਿੱਗੀ ਆ ਬੈਕ ਸਾਈਡ ਕਿਤੇ ਆ ਹਾਂ ਸਾਈਡੋਂ ਪਹਿਲੋਂ ਪਿੱਛੇ ਠੀਕ ਹੈ ਦੂਜੀ ਸਾਈਡ ਅੱਗੇ ਚਲ ਗਈ ਆ ਠੀਕ ਉਸ ਤੋਂ ਅੱਗੇ ਉੱਤੋਂ ਭਾਈ ਬੈਠੇ ਹੋ ਤੇ ਲੰਮੇ ਪੈ ਗਏ ਜੀ ਯਾਨੀ ਕਿ ਉਹਨਾਂ ਨੂੰ ਕੋਹੋਸ਼ ਨਹੀਂ ਹੈਗੀ ਠੀਕ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵੀਰ ਸਿੰਘ ਦਾ ਜੀ ਜਿਹੜੇ ਬੱਚੇ ਨਾ ਇਹ ਘਟਨਾ ਵਾਪਰੀ ਆ ਤੁਹਾਡੇ ਕੀ ਲੱਗਦੇ ਸੀ ਮੇਰਾ ਭਾਨਜਾ ਸੀ ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ ਨਾ 17 ਸਾਲ ਉਮਰ ਤੇ ਉਹ ਤਾਂ ਵੀਰ ਪਹਿਲਵਾਨ ਤੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ ਨਵੇਂ ਪਹਿਲਵਾਨ ਤਿਆਰ ਹੋ ਰਿਹਾ ਹੈ ਚਲਵਾਨੀ ਕਰਦੇ ਸੀ ਹਾਂਜੀ ਹਾਂਜੀ ਬਹੁਤ ਸ਼ੇਰ ਵਾਂਗੂ ਪੜਿਆ ਹਾਂਜੀ ਹਾਂਜੀ ਤ੍ਰਿਤਪਾਲ ਨਹੀਂ ਆ ਉਹਨਾਂ ਕੋਲ ਦੇ ਹੁੰਦੇ ਸੀ ਹੁੰਦਾ ਤ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਕੋਲ ਜਾਣਕਾਰੀ ਸਾਹਮਣੇ ਆਈ ਕਿ ਘਟਨਾ ਕਿਵੇਂ ਵਾਪਰੀ ਘਟਨਾ ਤਿਰਸ਼ਾ ਮੋੜੇ ਓਵਰ ਸਪੀਡ ਥੋੜੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਆਈ ਗੱਡੀ ਇਹੀ ਕਾਰਨ ਸਾਹਮਣੇ ਆਇਆ ਜੀ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਵੜੀਆਂ ਤੇਜ਼ ਚਲਾਉਂਦੇ ਉਹਨਾਂ ਨੂੰ ਕੁਝ ਮੈਸੇਜ ਦੇਣਾ ਚਾਹੁੰਦੇ ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਕਿ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ ਇਕੱਲਾ ਨਹੀਂ ਭੇਜਣਾ ਚਾਹੀਦਾ ਹਾਂਜੀ ਸਰ ਕੀ ਨਾਮ ਤੁਹਾਡਾ ਸਰ ਮੇਰਾ ਨਾਮ ਮੰਗਲ ਸਿੰਘ ਸਹਿਪਲਾ ਬਾਦ ਦੇ ਬਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ ਜਿਹੜੇ ਬੱਚੇ ਦੀ ਛੜਕਾਤ ਸੇਚ ਮੌਤ ਹੋਈ ਹੈ ਤਾਂ ਮਤਲਬ ਕਿਵੇਂ ਹੋਈ ਹੈ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾੜੀ ਵਾਸ਼ ਕਰਾਉਣ ਗਿਆ ਸੀਗੇ ਜੀ ਤੇ ਰਸਤੇ ਵਿੱਚ ਬਾਅਦ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਪਟ્રોલ ਪੰਪ ਆਏ ਨੇ ਕੀਤੀ ਆ ਜੀ ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਛੱਕੇ ਸਿਵਲ ਹਸਪੀਟਲ ਲੈ ਗਏ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਕਿ ਸ਼ਬਦ ਹੈ ਨਹੀਂ ਕੋਣ ਨੂੰ ਜਿੰਨਾ ਸਾਡੇ ਪਰਿਵਾਰ ਸਾਹਿਬ ਨਾਲ ਜਾਂ ਪਰਦਾ ਪਰਿਵਾਰ ਦੇ ਨਾਲ ਜਿੰਨਾ ਤੱਕਾ ਕਰ ਗਿਆ ਇਸ ਟਾਈਮ ਤੇ ਸਾਡੇ 2-3 ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਰਿਆ ਜੀ ਤੇ ਮਹਾਰਾਜ ਨੇ ਬਹੁਤ ਤੱਕਾ ਕੀਤਾ ਬੱਚਾ ਵੀ ਗਰ ਇਕੱਲਾ-ਕੱਲਾ ਸੀ ਕਹਿੰਦੇ ਇਕੱਲਾ-ਕੱਲਾ ਬੱਚਾ ਸੀ ਜੀ ਇਹਦੀ 8 ਤਰੀਕ ਨੂੰ ਉਹਦਾ ਬਾਰਥ ਹੋਇਆ ਸੀਗਾ ਉਹਨੂੰ 1 ਮਾਹ ਸਾਲ ਲੱਗਣਾ ਸੀ ਹਲੇ 18 ਸਾਲ ਲੈਣੀ 18 ਸਾਲ ਦੇ ਸੀ ਹਾਂਜੀ ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ ਜੀ ਪਹਿਲਵਾਨੀ ਕਰਦੇ ਸੀਗੇ ਬਹੁਤ ਵਧੀਆ ਸਰੀਰ ਸੀਗਾ ਹਾਂਜੀ-ਹਾਂਜੀ ਹੋਰ ਵੀ ਬੱਚਿਆਂ ਨੂੰ ਦੱਸਦੇ ਪ੍ਰੇਰਿਤ ਕਰਦੇ ਸੀਗੇ ਪ੍ਰੇਰਿਤ ਕਰਦੇ ਸੀ ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਦੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਮ ਜਾਂਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀਗੇ ਜੀ ਖੇਡਾਂ ਵੱਲ ਦੀ ਪ੍ਰਮੋਟ ਕਰਦੇ ਸੀਗੇ ਖੇਡਾਂ ਨੂੰ ਪ੍ਰਮੋਟ ਕਰਦੇ ਸੀ ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ ਇਥੋਂ ਕਿ ਬੱਚੇ ਤਾਂ ਇਹ ਅੰਤਮ ਸੰਸਕਾਰ ਕਿਦੋਂ ਕਰ ਰਹੇ ਆ ਤੇ ਦੇਖੋ ਜੀ ਉਹਦੇ ਪਰਿਵਾਰ ਇੱਕ ਥੋੜਾ ਵਿਦੇਸ਼ ਦੇ ਵਿੱਚ ਹੈ ਵਿਦੇਸ਼ ਵਿੱਚ ਹੈ ਜੀ ਹਾਂਜੀ ਜਦੋਂ ਆਉਣਗੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ ਤੇ ਸਾਰੇ ਠੀਕ ਹੈ ਹਾਂਜੀ ਬੜਾ ਕੀ ਨੋਟਾ ਮੇਰਾ ਭਾਈ ਗਗਨਪਾਲ ਸਿੰਘ ਨਾਮ ਕਿਹੜਾ ਪਿੰਡ ਤੁਹਾਡਾ ਪਿੰਡ ਉੱਚਾ ਭਾਈ ਜਿਹੜੇ ਇਹ ਕਟਲਾਗਰਾਸ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀ ਆਪਣਾ ਭਤੀਜਾ ਹੀ ਲੱਗਦਾ ਈ ਬੰਦੋ ਕਿੰਨੀ ਗੌਰ ਸੀ ਉਹਨਾਂ ਦੀ ਉਹਨਾਂ ਦੀ 17 ਸਾਲ ਉਮਰ ਹੀ ਤੇ 8 ਗੁਰੇ 8 8 ਤਰੀਕ ਨੂੰ ਉਹਨੂੰ ਲੱਗਣਾ ਹੈ ਫਾਰਮਾ ਹਾਂ ਹਾਂ ਤੇ ਕਟਲਾ ਕਿਵੇਂ ਵਾਪਰੀ ਆ ਵਾਪਰੀ ਭਾਈ ਮੰਡੀ ਮਣੋਂ ਆਇਆ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਗਿਆ ਜਦ ਤੇ ਇਧਰੋਂ ਲੈਣ ਜਾਂਦਾ ਦੋਸਤ ਨੂੰ ਇਹ ਗੱਲ ਹੋ ਗਈ ਉਹ ਚਲ ਗਿਆ ਦੁਨੀਆ ਦੇ ਕੀ ਕਰੇ ਬੰਦਾ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ ਮੌਕੇ ਤੇ ਹੋ ਗਈ ਭਾਈ ਆਰਾਦਾਦ ਆ ਵੀ ਨਹੀਂ ਲਿਆ ਵੀ ਨੇ ਪਰਿਵਾਰ ਕਿਵੇਂ ਪਤਾ ਲੱਗਾ ਸੀ ਪਰਿਵਾਰ ਨੂੰ ਭਾਈ ਇੱਦਾਂ ਬਸ ਪਤਾ ਲੱਗ ਗਿਆ ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ ਲੱਬ ਲੁੱਬ ਲਿਆਇ ਤੇ ਆ ਗਿਆ ਜਦੋਂ ਪਰਿਵਾਰ ਮੌਕੇ ਤੇ ਪਹੁੰਚ ਨੌਜਵਾਨ ਨੂੰ ਅਸਰ ਵੀ ਲੱਜਾਇਆ ਕਿ ਸਿਰਚੀ ਸਾੜ ਤੇ ਜਦੋਂ ਤੁਹਾਨੂੰ ਪਤਾ ਇੱਥੇ ਇਦਾਂ ਪਾੜ ਪੈ ਗਿਆ ਕੀ ਕਰੂ ਬੰਦਾ ਇੱਥੇ ਇਹ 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 ਤਾਂ ਇੰਨੀ ਸਪੀਡ ਨਾਲ ਆਇਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ ਹਲਕਾਰ ਦੇ ਵਿੱਚ ਅੰਦਾਜ਼ਾ ਲਾਇਆ ਜਾਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ ਦਾ ਹਾਂਜੀ ਭਾਈ ਤਿੰਨ ਹਿੱਸੇ ਹੋ ਗਏ ਕੀ ਕਰੇ ਬੰਦਾ ਭਾਈ ਕਾਰ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਇਹਨਾ ਬੰਦਾ ਥੋੜੀ ਪਿਛੋੜਾ ਪਾਇਆ ਜਿੰਨੇ ਹੁਣ ਆ ਜਾਣਾ ਵਾਏ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ ਬੰਦਾ ਜਿਹੜਾ ਚੱਲ ਜਾਊਗਾ ਦੁਨੀਆ ਤੋਂ ਭਾਜੀ ਉਹ ਨਹੀਂ ਆਉਂਦਾ ਜਿਹੜਾ ਨਿੱਕ ਨੌਜਵਾਨ ਜੀ ਪਰਿਵਾਰ ਦੇ ਵਿੱਚ ਕੋਣ ਕੋਣ ਸੀਗੇ ਭਾਈ ਇਹਨਾਂ ਦੇ ਪਰਿਵਾਰ ਚ ਆ ਗਿਆ ਇਹਨਾਂ ਦਾ ਪਿਤਾ ਜੀ ਇਨਾਂ ਦੇ ਮੰਮੀ ਹੈਗੇ ਆ ਇਨਾਂ ਦੇ ਭੈਣ ਵਾਂ ਤੇ ਆਪ ਹੀ ਭਾਈ ਗੱਲਾ ਗੱਲਾ ਭਾਈ ਬੋਲੇ ਬੱਚੇ ਦਾ ਮੈਂ ਤੱਕ ਸਰੀਰ ਕਿੱਥੇ ਆਉਣਾ ਇਸ ਟਾਈਮ ਇਹ ਨੂੰ ਭਾਈ ਕੀਰਾਂ ਵਾਲੀ ਆ ਅੱਛਾ ਹਾਂਜੀ ਰਿਜੇਰਾ ਤੇ ਕੀ ਵਾਲੀ ਉੱਥੇ ਲੱਗਾ ਸਰਕਾਰ ਜਿਹੜਾ ਪਰਿਵਾਰ ਤੇ ਸਰਕਾਰ ਭਾਈ ਬਾਹਰੋਂ ਆਣ ਕੇ ਕੈਨੇਡਾ ਜੋ ਭਾਈ ਤੇ ਸਰਕਾਰ ਕਰਾਂਗੇ ਠੀਕ ਹੈ ਆ ਡਿਪੈਂਡ ਦਾ